ਹਾਂਜੀ।
ਅੱਜ ਜੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਭਰਤੀ ਕਮੇਟੀ ਬਣੀ ਸੀ, ਪਹਿਲਾਂ ਸੱਤ ਮੈਂਬਰੀ, ਫਿਰ ਦੋ ਬੰਦੇ ਬਾਦਲਾਂ ਨੇ ਉੱਤੋਂ ਅਸਤੀਫਾ ਦਵਾ ਦਿੱਤਾ ਸੀਗਾ ਤੇ ਪੰਜ ਮੈਂਬਰ ਰਹਿ ਗਏ ਸੀ। ਪੰਜਾਂ ਮੈਂਬਰਾਂ ਨੂੰ ਹੁਕਮ ਹੋਇਆ ਸੀ ਅਕਾਲ ਤਖਤ ਦੇ ਜਥੇਦਾਰ ਸਾਹਿਬ ਦਾ ਕਿ ਤੁਸੀਂ ਜਾ ਕੇ ਭਰਤੀ ਕਰੋ ਤੇ ਸਰਕਲ ਤੋਂ ਲੈ ਕੇ, ਜ਼ਿਲ੍ਹਿਆਂ ਤੋਂ ਲੈ ਕੇ ਸਾਰੇ ਡੈਲੀਗੇਟ ਬਣਾ ਕੇ ਫਿਰ ਪ੍ਰਧਾਨ ਦੀ ਚੋਣ ਕੀਤੀ ਜਾਏ, ਨਵੀਂ ਲੀਡਰਸ਼ਿਪ ਜਿਹੜੀ ਆ ਕੌਮ ਨੂੰ ਮੁਹੱਈਆ ਕਰਾਈ ਜਾਵੇ। ਉਸ ਸਿਲਸਿਲੇ ਦੇ ਵਿੱਚ ਸਾਰੇ ਪੰਜਾਬ 'ਚ ਪਿਛਲੇ ਦਿਨਾਂ 'ਚ ਅਸੀਂ ਮੀਟਿੰਗਾਂ ਵੀ ਕੀਤੀਆਂ, ਜਿਹੜੀਆਂ ਕਾਨਫਰੰਸਾਂ ਦਾ ਰੂਪ ਧਾਰਨ ਕਰ ਗਈਆਂ। ਔਰ ਅੱਜ ਅਸੀਂ ਹੁਣ ਭਰਤੀ ਵਾਸਤੇ ਮੈਂ ਕੱਲ੍ਹ ਘੁਮਾਣ ਪਿੰਡ 'ਚ ਗਿਆ ਸੀ, ਉੱਥੇ ਵੀ ਬਹੁਤ ਲੋਕ ਉਤਸ਼ਾਹ ਨਾਲ ਕਾਪੀਆਂ ਲੈਣ ਆਏ ਸੀ। ਡੇਰਾ ਬਾਬਾ ਨਾਨਕ ਗਿਆ ਸੀ, ਬੜੇ ਉਤਸ਼ਾਹ ਨਾਲ ਲੋਕਾਂ ਕਾਪੀਆਂ ਲਈਆਂ। ਬਟਾਲੇ ਗਿਆ, ਬੜੇ ਉਤਸ਼ਾਹ ਨਾਲ ਕਾਪੀਆਂ ਲਈਆਂ। ਔਰ ਅੱਜ ਅਸੀਂ ਕਲਾਨੌਰ ਆਏ ਹਾਂ ਉਸੇ ਸਿਲਸਿਲੇ ਦੇ ਵਿੱਚ। ਤੇ ਤੁਸੀਂ ਦੇਖ ਰਹੇ ਹੋ ਭਈ ਇੱਥੇ ਵਧੀਆ ਮੀਟਿੰਗ ਵਰਗਾ ਮਾਹੌਲ ਬਣ ਗਿਆ। ਲੋਕਾਂ 'ਚ ਉਤਸ਼ਾਹ ਵਾ, ਲੋਕ ਆਪ ਕਾਪੀਆਂ ਚਾਅ ਨਾਲ ਲੈ ਰਹੇ ਆ ਵੀ ਅਸੀਂ ਅਕਾਲ ਤਖਤ ਦੇ ਨਾਲ ਆ, ਜੋ ਅਕਾਲ ਤਖਤ ਦਾ ਹੁਕਮ ਆ ਉਹ ਅਸੀਂ ਮੰਨਾਂਗੇ।